ਮੁੱਦੇ ਦੱਸ ਦਿਓ ਮਾੜੇ ਜਿਹੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ, ਕਿਸ ਸੰਬੰਧ ਵਿੱਚ ਅੱਜ ਪ੍ਰੈਸ ਕਾਨਫਰੰਸ ਰੱਖੀ?
ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਾਡੇ ਦੇਸ਼ ਨੂੰ ਆਜ਼ਾਦ ਹੋਏ ਲਗਭਗ 75 ਸਾਲ ਤੋਂ ਉੱਪਰ ਸਮਾਂ ਹੋ ਗਿਆ ਹੈਗਾ, ਔਰ ਜਦੋਂ ਤੋਂ ਸਾਡਾ ਦੇਸ਼ ਆਜ਼ਾਦ ਹੋਇਆ, ਉਸ ਸਮੇਂ ਤੋਂ ਸਾਰੇ ਜਾਣਦੇ ਆ ਕਿ ਜੋ ਭਾਰਤ ਵਿੱਚ ਸੰਵਿਧਾਨ ਚੱਲ ਰਿਹਾ ਹੈਗਾ, ਉਹਦੇ ਰਚਯਿਤਾ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਹੈਗੇ, ਔਰ ਉਹਨਾਂ ਦੇ ਇਸ ਸੰਵਿਧਾਨ ਸਦਕਾ ਹੀ ਅੱਜ ਦੇਸ਼ ਜੋ ਬੁਲੰਦੀਆਂ ਤੇ ਪਹੁੰਚਿਆ ਹੈਗਾ ਔਰ ਹਰ ਵਰਗ ਨੂੰ ਜਿਹੜਾ ਹੈਗਾ ਦੇਸ਼ ਦੇ ਵਿਕਾਸ ਵਿੱਚ ਜਿਹੜਾ ਯੋਗਦਾਨ ਮਿਲਿਆ ਹੈਗਾ ਜਾਂ ਜੋ ਹਿੱਸਾ ਪਾਉਣ ਦਾ ਮੌਕਾ ਮਿਲਿਆ ਹੈਗਾ, ਉਹ ਸਾਰੀ ਇਹਨਾਂ ਦੀ ਦੇਣ ਹੈਗੀ। ਔਰ ਅੱਜ ਕੱਲ੍ਹ ਸਾਡਾ ਦੇਸ਼ ਵਿੱਚ ਹੀ ਨਹੀਂ, ਸਾਰੀ ਦੁਨੀਆ ਵਿੱਚ ਅੰਬੇਡਕਰ ਸਾਹਿਬ ਜੀ ਦਾ ਜਿਹੜਾ ਹੈਗਾ ਨਾਮ ਬੜਾ ਸ਼ਰਧਾ ਤੇ ਪਿਆਰ ਨਾਲ ਲਿਆ ਜਾਂਦਾ ਹੈ। ਔਰ ਆਪਾਂ ਸਾਰੇ ਜਾਣਦੇ ਹੈਗੇ ਕਿ ਸਾਡੇ ਦੇਸ਼ ਵਿੱਚ ਦੇਸ਼ ਦੀ ਆਜ਼ਾਦੀ ਵਿੱਚ ਜਿੱਥੇ ਕਾਂਗਰਸ ਵੱਲੋਂ ਯੋਗਦਾਨ ਪਾਇਆ ਗਿਆ ਸੀਗਾ, ਉੱਥੇ ਹੀ ਉਸ ਸਮੇਂ ਆਰਐਸਐਸ ਵੱਲੋਂ ਜਿਹੜਾ ਹੈਗਾ ਦੇਸ਼ ਦੇ ਜੋ ਉਦੋਂ ਸਾਡੇ ਵਿਰੋਧੀ ਸੀਗੇ ਜਾਂ ਜੋ ਕਾਲੇ ਕਾਨੂੰਨ ਸੀ, ਉਸ ਸਮੇਂ ਇਹ ਜਿਹੜਾ ਵਰਗ ਸੀਗਾ, ਇਸ ਉਸ ਸਮੇਂ ਬ੍ਰਿਟਿਸ਼ ਸਰਕਾਰ ਦੀ ਸਹਾਇਤਾ ਕਰਦਾ ਸੀਗਾ। ਔਰ ਲਗਭਗ ਮੇਰਾ ਖਿਆਲ ਜੇਕਰ ਸਮਾਂ ਲਾਈਏ ਤਾਂ 1975 ਤੱਕ ਜਿਹੜਾ ਹੈਗਾ ਜਾਂ 76 ਤੱਕ ਹੈਗਾ, ਇਹ ਜਿਹੜਾ ਆਰਐਸਐਸ ਜਿਹੜੀ ਸੰਘ ਵੱਲੋਂ ਜਿਹੜਾ ਹੈਗਾ ਅੰਬੇਡਕਰ ਸਾਹਿਬ ਦਾ ਜਿਹੜਾ ਵਿਰੋਧ ਕਰਦੇ ਰਹੇ ਨੇ। ਪਰ ਜਦੋਂ ਇਹਨਾਂ ਨੇ ਦੇਖਿਆ ਕਿ ਦੇਸ਼ ਵਿੱਚ ਸਾਡਾ ਜਿਹੜਾ ਐਸਸੀ ਭਾਈਚਾਰਾ ਹੈਗਾ, ਉਹ ਬਹੁਤ ਵੱਡਾ ਉਹਦਾ ਅਹਿਮ ਰੋਲ ਹੈਗਾ, ਇਹਨਾਂ ਨੇ ਅੰਬੇਡਕਰ ਸਾਹਿਬ ਦੀਆਂ ਜਦੋਂ ਵੀ ਕੋਈ ਸਮਾਗਮ ਹੋਣਾ ਤਾਂ ਉਹਦੇ ਵਿੱਚ ਉਹਨਾਂ ਦੀ ਫੋਟੋ ਲਗਵਾਉਣੀ ਸ਼ੁਰੂ ਕਰ ਦਿੱਤੀ। ਪਰ ਅੱਜ ਦੇ ਸਮੇਂ ਵਿੱਚ ਦੇਖੀਏ, ਇਹਨਾਂ ਵੱਲੋਂ ਜਿਹੜਾ ਹੈਗਾ ਯਾਨੀ ਕਿ ਝੂਠਾ ਜਿਹੜਾ ਮੌਕਾ ਲਗਾ ਕੇ ਜਿਹੜਾ ਹੈਗਾ ਉਹਨਾਂ ਦੇ ਨਾਮ ਨੂੰ ਲੈਂਦੇ ਰਹੇ ਹੈਗੇ ਨੇ। ਤਾਂ ਨਾਲ ਦੀ ਨਾਲ ਆਪਾਂ ਦੇਖੀਏ ਤਾਂ ਇਹ ਅੰਬੇਡਕਰ ਸਾਹਿਬ ਦਾ ਵੀ ਅਤੇ ਨਾਲ ਹੀ ਦੂਸਰਾ ਜਿਹੜਾ ਛੋਟੇ ਵਰਗ ਹੈਗਾ, ਐਸਸੀ ਵਰਗ ਹੈਗਾ, ਉਹਨਾਂ ਨੂੰ ਕੁਚਲਣ ਦਾ ਇਹਨਾਂ ਨੇ ਹਰ ਸਮੇਂ ਸੰਭਵ ਕੋਸ਼ਿਸ਼ ਕਰਦੇ ਰਹੇ ਨੇ। ਔਰ ਅੱਜ ਜਿਹੜਾ ਆਪਾਂ ਅੱਜ ਦੇ ਸਮੇਂ ਵਿੱਚ ਦੇਖੀਏ, ਜਦੋਂ ਤੋਂ 14 ਤੋਂ ਜਿਹੜੀ ਕੇਂਦਰ ਵਿੱਚ ਬੀਜੇਪੀ ਸਰਕਾਰ ਹੈ, ਇਹਨੇ ਅੱਜ ਦੇ ਸਮੇਂ ਵਿੱਚ ਐਸਸੀ ਭਾਈਚਾਰੇ ਦੀ ਜਿਹੜੀ ਹੈਗੀ ਆ ਉਹਨਾਂ ਦੀ ਤਰੱਕੀ ਅਤੇ ਉਹਨਾਂ ਦਾ ਦੇਸ਼ ਵਿੱਚ ਹਰ ਖੇਤਰ ਵਿੱਚ ਯੋਗਦਾਨ ਨੂੰ ਦੇਖ ਕੇ ਇਹਨਾਂ ਨੂੰ ਇਹ ਲੱਗਦਾ ਹੈਗਾ ਕਿ ਇਹ ਜੋ ਦੱਬੇ ਕੁਚਲੇ ਸਮਾਜ ਹੈਗਾ ਇਹ ਅੱਜ ਇੰਨਾ ਤਰੱਕੀ ਕਰ ਗਿਆ ਹੈਗਾ ਕਿ ਅੱਜ ਇਹ ਹਰ ਖੇਤਰ ਵਿੱਚ, ਦੇਸ਼ ਦੀ ਸਿਆਸਤ ਹੋਵੇ, ਦੇਸ਼ ਦੀ ਰਾਜਨੀਤੀ ਹੋਵੇ, ਉਹਨੂੰ ਪ੍ਰਭਾਵਿਤ ਕਰਦਾ ਹੈਗਾ। ਇਹਨਾਂ ਤੋਂ ਜਰਿਆ ਨਹੀਂ ਜਾ ਰਿਹਾ ਹੈਗਾ। ਇਸ ਕਰਕੇ ਅੱਜ ਦੇਖੀਏ ਤਾਂ ਅੱਜ ਦੇ ਸਮੇਂ ਵਿੱਚ ਜਿਵੇਂ ਜਿਵੇਂ ਇਸ ਸਮਾਜ ਵਿੱਚ ਜਿਹੜਾ ਹੈਗਾ ਬੱਚੇ ਪੜ੍ਹ ਲਿਖ ਕੇ ਗਏ ਨੇ, ਤਰੱਕੀ ਕਰ ਗਏ ਹੈਗੇ ਨੇ, ਅੱਜ ਜਿਹੜਾ ਹੈਗਾ ਪਹਿਲਾਂ ਨਾਲੋਂ ਵੀ ਜ਼ਿਆਦਾ ਜਿਹੜਾ ਹੈਗਾ ਅੰਬੇਡਕਰ ਸਾਹਿਬ ਦਾ ਇੱਥੇ ਉਹਨਾਂ ਦੇ ਨਾਮ ਦਾ ਗੁਣਗਾਨ ਕੀਤਾ ਜਾਂਦਾ, ਉੱਥੇ ਹੀ ਉਹਨਾਂ ਦੇ ਯੋਗਦਾਨ ਸਦਕਾ ਹੀ, ਉਹਨਾਂ ਦੇ ਸੰਵਿਧਾਨ ਸਦਕਾ ਹੀ ਜਿਹੜਾ ਹੈਗਾ ਅੱਜ ਜਿਹੜਾ ਹੈਗਾ ਐਸਸੀ ਸਮਾਜ ਜਿਹੜਾ ਹੈਗਾ ਅਪਲਿਫਟ ਹੋਇਆ ਹੈਗਾ। ਇਸ ਕਰਕੇ ਬੀਜੇਪੀ ਵੱਲੋਂ ਕਿ ਆਪਾਂ ਦੇਖੀਏ ਤਾਂ ਇਸ ਸਮੇਂ ਜੋ ਸ਼ੀਤਕਾਲੀਨ ਸੈਸ਼ਨ ਚੱਲ ਰਿਹਾ ਸੀਗਾ, ਉਹਦੇ ਵਿੱਚ ਜਦੋਂ ਆਪੋਜੀਸ਼ਨ ਪਾਰਟੀਆਂ ਵੱਲੋਂ ਜਿਹੜਾ ਹੈਗਾ ਦੇਸ਼ ਵਿੱਚ ਮੌਜੂਦਾ ਹਾਲਾਤਾਂ ਬਾਰੇ, ਬੇਸ਼ੱਕ ਦੀ ਮਨੀਪੁਰ ਹੋਵੇ, ਬੇਸ਼ੱਕ ਦੀ ਦੇਸ਼ ਦਾ ਕੋਈ ਵੀ ਕੋਨਾ ਹੋਵੇ, ਲਾਅ ਐਂਡ ਆਰਡਰ ਹੋਵੇ ਔਰ ਬੇਸ਼ੱਕ ਦੀ ਬੇਰੁਜ਼ਗਾਰੀ ਹੋਵੇ, ਇਹ ਮੁੱਦਿਆਂ ਨੂੰ ਉਠਾਇਆ ਅਤੇ ਨਾਲ ਹੀ ਇਹ ਮੁੱਦਾ ਵੀ ਉਠਾਇਆ ਗਿਆ ਕਿ ਦੇਸ਼ ਵਿੱਚ ਸਾਡੇ ਸੰਵਿਧਾਨ ਜੋ ਕਿ ਪਿਛਲੇ 75 ਸਾਲਾਂ ਤੋਂ ਅਸੀਂ ਉਹਨੂੰ ਫੋਲੋ ਕਰ ਰਹੇ ਹੈਗੇ ਨੇ, ਜਿਸ ਦੇ ਨਾਲ ਅਸੀਂ ਅੱਗੇ ਵਧ ਰਹੇ ਹੈਗੇ ਨੇ, ਕਿ ਉਸ ਨੂੰ ਬਦਲਣ ਦਾ ਖਤਰਾ ਹੈਗਾ। ਕਿਉਂਕਿ ਆਪਾਂ ਸਾਰੇ ਜਾਣਦੇ ਹੈਗੇ ਕਿ ਬੀਜੇਪੀ ਸਰਕਾਰ ਵੱਲੋਂ ਪਿਛਲੇ ਜਦੋਂ ਤੋਂ 2014 ਤੋਂ ਪਾਵਰ 'ਚ ਆਏ ਹੈਗੇ ਨੇ, ਉਦੋਂ ਤੋਂ ਜਿਹੜਾ ਹੈਗਾ ਦੇਸ਼ ਦੀਆਂ ਜਿੰਨੀਆਂ ਵੀ ਸੰਵਿਧਾਨਿਕ ਇੰਸਟੀਚਿਊਟ ਹੈਗੇ ਨੇ, ਉਹਨਾਂ ਨੂੰ ਇਹਨਾਂ ਨੇ ਕ੍ਰਸ਼ ਕੀਤਾ ਹੈਗਾ। ਇਸ ਕਰਕੇ ਅੱਜ ਜਦੋਂ ਸੈਸ਼ਨ ਵਿੱਚ ਜਿਹੜਾ ਸ਼ੀਤਕਾਲੀਨ ਸੈਸ਼ਨ ਵਿੱਚ ਮੁੱਦਾ ਉਠਾਇਆ ਗਿਆ ਤਾਂ ਸਾਡੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਵੱਲੋਂ ਇਹ ਕਿਹਾ ਗਿਆ ਕਿ ਕੀ ਤੁਸੀਂ ਹਰ ਸਮੇਂ ਅੰਬੇਡਕਰ ਅੰਬੇਡਕਰ ਦੀ ਰੱਟ ਲਗਾਉਂਦੇ ਹੋ? ਇਸ ਨਾਲੋਂ ਤਾਂ ਬਿਹਤਰ ਹੈਗਾ ਕਿ ਤੁਸੀਂ ਭਗਵਾਨ ਰਾਮ ਦਾ ਨਾਮ ਲਓ ਤਾਂ ਸ਼ਾਇਦ ਮੇਰੇ ਖਿਆਲ ਸਵਰਗਾਂ ਸਿੱਧੇ ਚਲੇ ਜਾਓਗੇ। ਇਸ ਕਰਕੇ ਇਸ ਤਰ੍ਹਾਂ ਦੀ ਮਾਨਸਿਕਤਾ ਰੱਖਦੇ ਹੋਏ ਆਪਾਂ ਸਾਰੇ ਜਾਣਦੇ ਹੈਗੇ ਕਿ ਬੀਜੇਪੀ ਸਰਕਾਰ ਵੱਲੋਂ ਬੇਸ਼ੱਕ ਦੀ ਉਹ ਮੋਦੀ ਸਾਹਿਬ ਜਦੋਂ ਤੋਂ ਪ੍ਰਧਾਨ ਮੰਤਰੀ ਬਣੇ, ਉਹਨਾਂ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਗਈ ਹੈਗੀ ਆ ਕਿ ਦੇਸ਼ ਵਿੱਚ ਜੋ ਸਾਡੇ ਐਸਸੀ ਭਾਈਚਾਰੇ ਦਾ ਉਥਾਨ ਹੋਇਆ ਹੈ, ਉਹਨੂੰ ਕਿਵੇਂ ਕ੍ਰਸ਼ ਕੀਤਾ ਜਾਵੇ। ਔਰ ਮੇਰਾ ਖਿਆਲ ਜੇਕਰ ਦੇਖੀਏ ਤਾਂ ਜਿੰਨੇ ਵੀ ਸਾਡੇ ਪਿਛਲੇ ਸੰਵਿਧਾਨਿਕ ਪਦ ਸੀਗੇ, ਉਹਨਾਂ ਤੇ ਜਿੰਨਾ ਵੀ ਕੋਈ ਐਸਸੀ ਭਾਈਚਾਰਾ ਹੈਗਾ, ਉਹਨੂੰ ਦਰਕਨਾਰ ਕੀਤਾ ਗਿਆ ਹੈਗਾ। ਔਰ ਇਸ ਕਰਕੇ ਇਸ ਦੇ ਵਿਰੁੱਧ ਜਿਹੜਾ ਹੈਗਾ ਜਦੋਂ ਇਹ ਆਪਣੇ ਸੰਸਦ ਦੇ ਵਿੱਚ ਜਿਹੜਾ ਹੈਗਾ ਇਹਦਾ ਰੌਲਾ ਰੱਪਾ ਪਿਆ, ਤਾਂ ਇਹਨਾਂ ਵੱਲੋਂ ਜਿਹੜਾ ਹੈਗਾ ਸਾਰੇ ਜਾਣਦੇ ਹੈਗੇ ਕਿ ਪਾਰਲੀਮੈਂਟ ਵਿੱਚ ਜਿੰਨੇ ਵੀ ਸਾਡੇ ਨੋਰਮਸ ਵਗੈਰਾ ਹੈਗਾ, ਉਹਨੂੰ ਦਰਕਨਾਰ ਕਰਕੇ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈਗੀ ਕਿ ਸਾਡੇ ਖੜਗੇ ਸਾਹਿਬ, ਸਾਡੇ ਜੋ AICC ਦੇ ਕਾਂਗਰਸ ਦੇ ਪ੍ਰਧਾਨ ਹੈਗੇ ਆ, ਉਹਨਾਂ ਨੂੰ ਯਾਨੀ ਕਿ ਇਹਨਾਂ ਵੱਲੋਂ ਐਂਟਰ ਨਹੀਂ ਕਰਨ ਦਿੱਤਾ ਗਿਆ ਸੈਸ਼ਨ ਦੇ ਵਿੱਚ। ਇਸੇ ਤਰ੍ਹਾਂ ਜਦੋਂ ਵਿਰੋਧੀ ਪਾਰਟੀਆਂ ਵੱਲੋਂ ਆਵਾਜ਼ ਬੁਲੰਦ ਕੀਤੀ ਜਾ ਰਹੀ ਸੀ, ਤਾਂ ਉਸ ਦੇ ਖਿਲਾਫ ਇਹਨਾਂ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਰਾਹੁਲ ਗਾਂਧੀ ਜੀ ਦੇ ਖਿਲਾਫ ਇਹਨਾਂ ਨੇ FIR ਦਰਜ ਕੀਤੀ ਗਈ ਹੈਗੀ ਹੈ। ਔਰ ਆਪਾਂ ਪਹਿਲਾਂ ਵੀ ਜਾਣਦੇ ਹੈਗੇ ਕਿ ਉਹਨਾਂ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹਨਾਂ ਦੀ ਕਿਵੇਂ ਨਾ ਕਿਵੇਂ ਸਦੱਸਤਾ ਜਿਹੜੀ ਖਤਮ ਕੀਤੀ ਜਾਵੇ, ਕਿਉਂਕਿ ਸਾਰੇ ਜਾਣਦੇ ਹੈਗੇ ਕਿ ਅੱਜ ਦੇਸ਼ ਵਿੱਚ ਜਿਹੜਾ ਹੈਗਾ ਰਾਹੁਲ ਗਾਂਧੀ ਜੀ ਦਾ ਜਿਹੜਾ ਹੈਗਾ ਨਾਮ ਜਿਹੜਾ ਹੈਗਾ ਬੜੇ ਸ਼ਰਧਾ ਦੇ ਨਾਲ ਲਿਆ ਜਾਂਦਾ। ਲੋਕੀ ਜਾਣਦੇ ਹੈਗੇ, ਲੋਕ ਵਿਸ਼ਵਾਸ ਕਰਦੇ ਆ ਕਿ ਰਾਹੁਲ ਗਾਂਧੀ ਜੀ ਅਜਿਹੀ ਸ਼ਖਸੀਅਤ ਹੈਗੀ ਹੈ ਜੋ ਆਉਣ ਵਾਲੇ ਸਾਰੇ ਵਰਗਾਂ ਨੂੰ ਲੈ ਕੇ ਅੱਗੇ ਸਾਡੇ ਦੇਸ਼ ਨੂੰ ਅੱਛੇ ਲੀਡ ਕਰ ਸਕਦੇ ਨੇ ਔਰ ਸਾਡੇ ਦੇਸ਼ ਨੂੰ ਜਿਹੜਾ ਹੈਗਾ ਸੰਵਿਧਾਨ ਨੂੰ ਫੋਲੋ ਕਰਦੇ ਹੋਏ ਬੁਲੰਦੀਆਂ ਤੇ ਪਹੁੰਚਾ ਸਕਦੇ ਹੋ। ਇਸ ਕਰਕੇ ਉਹ ਸਾਰੇ ਜਾਣਦੇ ਹੈਗੇ ਕਿ ਜਦੋਂ ਤੋਂ ਉਹਨਾਂ ਨੇ ਭਾਰਤ ਜੋੜੋ ਯਾਤਰਾ ਨਿਕਾਲੀ ਸੀ, ਉਦੋਂ ਤੋਂ ਦੇਸ਼ ਦੇ ਹਰ ਕੋਨੇ ਵਿੱਚ ਇੱਕੋ ਇੱਕ ਨਾਮ ਹੈਗਾ ਕਿ ਸ਼੍ਰੀ ਰਾਹੁਲ ਗਾਂਧੀ ਜੀ ਜਿਹੜੇ ਹੈਗੇ ਨੇ, ਉਹ ਦੇਸ਼ ਨੂੰ ਅੱਗੇ ਲੈ ਜਾ ਸਕਦੇ ਨੇ। ਤੇ ਇਸ ਕਰਕੇ ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਇਹਨਾਂ ਵੱਲ ਉਹ ਹਰ ਹੱਥਕੰਡਾ ਆਪਣਾ ਸਾਡੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੂੰ ਰਿਜ਼ਾਈਨ ਕਰਵਾਉਣ ਲਈ, ਯਾਨੀ ਕਿ ਸਾਰੇ ਦੇਸ਼ ਵਿੱਚ ਜਿੱਥੇ ਅੱਜ ਰੋਸ ਮੁਜ਼ਾਹਰੇ ਕੀਤੇ ਜਾ ਰਹੇ, ਉਸੇ ਕੜੀ ਵਿੱਚ ਫਗਵਾੜੇ ਵਿੱਚ ਵੀ ਅਸੀਂ ਹਰ ਰੋਜ਼ ਜਿਹੜਾ ਹੈਗਾ 11 ਬੰਦਿਆਂ ਦਾ ਜੱਥਾ ਜਿਹੜਾ ਹੈਗਾ, ਉਹ ਜਿਹੜਾ ਚੌਪਾਟੀ ਤੇ ਬਲੱਡ ਬੈਂਕ ਦੇ ਸਾਹਮਣੇ ਖੜਾ ਹੋ ਕੇ ਉੱਥੇ ਬੇਸ਼ੱਕ ਦੇ ਪੋਸਟਰ ਹੋਣ, ਬੇਸ਼ੱਕ ਦੀ ਕੈਂਡਲ ਹੋਣ, ਉਹਦੇ ਰਾਹੀਂ ਜਿਹੜਾ ਹੈਗਾ ਹਰ ਰੋਜ਼ ਅਸੀਂ ਸ਼ਾਮ ਨੂੰ 5:30 ਤੋਂ ਲੈ ਕੇ 6:30 ਵਜੇ ਤੱਕ ਹਰ ਰੋਜ਼ ਅਸੀਂ ਉੱਥੇ ਰੋਸ ਮੁਜ਼ਾਹਰਾ ਕਰਿਆ ਕਰਾਂਗੇ।
ਧਾਲੀਵਾਲ ਸਾਹਿਬ, ਕੋਈ ਲੀਗਲੀ ਤੌਰ ਤੇ ਵੀ ਕੋਈ ਹਾਈ ਕਮਾਂਡ ਕਰ ਰਹੀ ਹੈ ਕਿ ਸਿਰਫ ਆਪਾਂ ਜਿਹੜੇ ਰੋਸ ਪ੍ਰਗਟ, ਜਿੱਦਾਂ ਫਗਵਾੜਾ ਹੋਇਆ, ਪੂਰੇ ਤੁਸੀਂ ਦੇਸ਼ ਵਿੱਚ ਜਿਹੜਾ ਕਾਂਗਰਸ ਪਾਰਟੀ ਨੇ ਇੱਕ ਟੀਚਾ ਆਪਣਾ ਦਿੱਤਾ ਹੋਇਆ ਸਾਰੇ ਵਰਕਰਾਂ ਨੂੰ, ਕੋਈ ਲੀਗਲੀ ਰੂਪ ਦੇ ਵਿੱਚ ਵੀ ਹਾਈ ਕਮਾਂਡ ਕੁਝ ਕਰਨ ਜਾ ਰਹੀ?
ਔਰ ਲੀਗਲੀ ਤੌਰ ਤੇ ਵੀ, ਕਿਉਂਕਿ ਸਾਰੇ ਜਾਣਦੇ ਹੈਗੇ ਕਿ ਇਹਦੇ ਵਿੱਚ ਉਹਨੂੰ ਅਸੈਸ ਕੀਤਾ ਜਾ ਰਿਹਾ ਔਰ ਲੀਗਲੀ ਜਿਹੜਾ ਅਪਰੋਚ ਕਰਨ ਵਾਸਤੇ ਜੋ ਵੀ ਹਾਈ ਕਮਾਂਡ ਦਾ ਆਦੇਸ਼ ਹੋਵੇਗਾ, ਉਹਨੂੰ ਜਿਹੜਾ ਹੈਗਾ ਅਡਾਪਟ ਕਰਕੇ ਜਿਹੜਾ ਹੈਗਾ, ਕਿਉਂਕਿ ਸਾਡਾ ਇੱਕੋ ਇੱਕ ਕਾਂਗਰਸ ਦਾ ਮਕਸਦ ਹੈਗਾ ਕਿ ਇਸ ਗੱਲ ਨੂੰ ਜਿਹੜਾ ਹੈਗਾ, ਕਿਉਂਕਿ ਅੱਜ ਜੋ ਦੇਸ਼ ਦੀ ਜੋ ਬਣਤਰ ਹੈ ਜਾਂ ਦੇਸ਼ ਦੇ ਵਿੱਚ ਜੋ ਅੱਜ ਆਪਾਂ ਦੇਖੀਏ ਤਾਂ ਤਰੱਕੀ ਵਗੈਰਾ ਜੋ ਐਸਟੈਬਲਿਸ਼ ਹੋਇਆ ਹੈਗਾ, ਉਹ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਦੇਣ ਸਦਕਾ ਹੀ ਹੋਇਆ। ਤੇ ਇਸ ਕਰਕੇ ਅੱਜ ਅਸੀਂ ਜਿਹੜਾ ਹੈਗਾ ਸਮੂਹ ਯਾਨੀ ਕਿ ਭਾਰਤ ਵਾਸੀ ਜਿਹੜਾ ਹੈਗਾ, ਅਸੀਂ ਉਹਨਾਂ ਦੇ ਇਸ ਵਚਨਬੱਧਤਾ ਦਿੰਦੇ ਹੈਗੇ ਕਿ ਜਦੋਂ ਵੀ ਸਾਨੂੰ ਜੋ ਰੋਸ ਮੁਜ਼ਾਹਰਾ ਅਸੀਂ ਕਰਦੇ ਰਵਾਂਗੇ ਔਰ ਜਦੋਂ ਤੱਕ ਕਿ ਉਹ ਰਿਜ਼ਾਈਨ ਨਹੀਂ ਕਰਦੇ ਕਿ ਉਦੋਂ ਤੱਕ ਇਹ ਜਿਹੜਾ
ਧਾਲੀਵਾਲ ਸਾਹਿਬ, ਇਸ ਇੱਕ
ਅਮਿਤ ਸ਼ਾਹ ਜੀ ਰਿਜ਼ਾਈਨ ਨਹੀਂ ਦਿੰਦੇ ਤੇ ਸਾਡੇ ਪ੍ਰਧਾਨ ਮੰਤਰੀ ਜੀ ਉਹਨਾਂ ਦੇ ਉੱਤੇ ਐਕਸ਼ਨ ਨਹੀਂ ਲੈਂਦੇ, ਕਿਉਂਕਿ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦਾ ਜੋ ਉਹਨਾਂ ਨੇ ਉੱਥੇ ਸਤਿਕਾਰ ਸਦਨ ਦੇ ਵਿੱਚ ਹੋਣਾ ਚਾਹੀਦਾ, ਉਹ ਨਹੀਂ ਕੀਤਾ। ਔਰ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਬਾਰੇ ਸ਼ਬਦਾਵਲੀ ਬੋਲੀ ਗਈ ਹੈ ਕਿ ਅੰਬੇਡਕਰ, ਅੰਬੇਡਕਰ, ਅੰਬੇਦਕਰ ਕਹਿੰਦੇ, ਚਾਹੇ ਤੁਸੀਂ ਜੇ ਇੰਨਾ ਨਾਮ ਰੱਬ ਦਾ ਲੈਂਦੇ ਸ਼ਾਇਦ ਸਵਰਗ ਮਿਲ ਜਾਂਦਾ। ਪਰ ਅੱਜ ਭਾਰਤ ਦਾ ਜਿਹੜਾ ਸਵਰਗ ਹੈ, ਇਹ ਜੋ ਭਾਰਤ ਦਾ ਇੱਕ ਗੁਲਦਸਤਾ ਹੈ, ਜੋ ਉਹਨਾਂ ਨੇ ਅੰਬੇਦਕਰ ਜੀ ਨੇ ਇਕੱਠਾ ਕੀਤਾ ਇੱਕ ਸੰਵਿਧਾਨ ਦੇ ਰੂਪ ਦੇ ਵਿੱਚ, right to equality, right to justice ਹਰ ਇੱਕ ਨੂੰ ਦਿੱਤਾ, ਰਾਈਟ ਟੂ ਐਜੂਕੇਸ਼ਨ ਦਿੱਤਾ।
ਅੱਜ ਉਸ ਚੀਜ਼ ਨੂੰ ਖਤਮ ਕਰਨ ਦੇ ਲਈ ਜੇ ਅੱਜ ਉਹ ਖੜੇ ਹੋਏ ਨੇ ਭਾਜਪਾ ਜਾਂ ਆਰਐਸਐਸ ਨੂੰ ਕਹਿ ਦਈਏ, ਕਿਉਂਕਿ ਆਰਐਸਐਸ ਦੀ ਨੀਤੀ ਜਿਹੜੀ ਰਹੀ ਹੈ ਉਹ ਸ਼ੁਰੂ ਤੋਂ ਅੰਬੇਦਕਰ ਵਿਰੋਧੀ ਰਹੀ ਹੈ। ਔਰ ਜਿੱਥੇ ਅੱਜ ਫਗਵਾੜੇ ਦੇ ਵਿੱਚ ਧਾਲੀਵਾਲ ਸਾਹਿਬ ਨੇ ਕਮਾਨ ਸੰਭਾਲੀ ਹੈ ਔਰ ਉਦੋਂ ਤੱਕ ਇਹ ਸੰਘਰਸ਼ ਸਾਡਾ ਫਗਵਾੜੇ ਦੇ ਵਿੱਚ ਵੀ ਜਾਰੀ ਰਹੇਗਾ, ਆਲ ਓਵਰ ਇੰਡੀਆ ਵੀ ਜਾਰੀ ਰਹੇਗਾ, ਜਦ ਤੱਕ ਨਰਿੰਦਰ ਮੋਦੀ ਦੀ ਸਰਕਾਰ ਇਹਨਾਂ ਦੇ ਅਮਿਤ ਸ਼ਾਹ ਜੀ ਦੇ ਖਿਲਾਫ ਕੋਈ ਸਖਤ ਐਕਸ਼ਨ ਨਹੀਂ ਲੈਂਦੀ। ਕਿਉਂਕਿ ਆਪਾਂ ਦੇਖਿਆ ਸਦਨ ਦੇ ਵਿੱਚ ਜਿਸ ਵੇਲੇ ਤਾਂ ਅਡਾਨੀ ਜੀ ਦੇ ਉੱਤੇ ਗੱਲ ਕਰਨ ਦੀ ਗੱਲ ਆਉਂਦੀ ਹੈ ਤਾਂ ਕੋਈ ਗੱਲ ਨਹੀਂ ਕਰ ਰਿਹਾ। ਜਿਸ ਵੇਲੇ ਗੱਲ ਕੀਤੀ ਜਾਂਦੀ ਹੈ ਕਿ ਦੇਸ਼ ਦੇ ਵਿੱਚ ਅਰਾਜਕਤਾ ਫੈਲ ਰਹੀ ਹੈ, ਉਸ ਬਾਰੇ ਉਹ ਗੱਲ ਨਹੀਂ ਕਰਨਾ ਚਾਹੁੰਦੇ। ਜਿਸ ਵੇਲੇ ਗੱਲ ਕੀਤੀ ਜਾਂਦੀ ਹੈ ਕਿ ਤੁਸੀਂ ਕਿਸਾਨਾਂ ਦੀ, ਚਾਹੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਨੇ ਪੰਜਾਬ ਦੇ, ਕਿਉਂਕਿ ਇਹ ਜੋ ਸੰਵਿਧਾਨ ਨੇ ਸਾਨੂੰ ਹੱਕ ਦਿੱਤੇ ਨੇ ਪ੍ਰੋਟੈਸਟ ਕਰਨ ਦੇ ਸ਼ਾਂਤੀ ਰੂਪ ਦੇ ਵਿੱਚ, ਸੋ ਉਹਦੇ ਵੱਲੋਂ ਹੱਕਾਂ ਦਾ ਖਨਨ ਕੀਤਾ ਜਾ ਰਿਹਾ। ਸੋ ਉਸ ਦੇ ਵਿੱਚ ਅੱਜ ਭਾਜਪਾ ਤੇ ਆਰਐਸਐਸ ਇੱਕ ਮੇਨ ਜਿਹੜਾ ਹੈ ਕਿ ਰੋਲ ਅਦਾ ਕਰ ਰਹੀ ਹੈ। ਔਰ ਬਾਬਾ ਸਾਹਿਬ ਨੇ ਸਮੂਹ ਭਾਰਤੀਆਂ ਦੇ ਲਈ ਜਿਹੜਾ ਕਿ ਇੱਕ ਸੰਵਿਧਾਨ ਲੈ ਕੇ ਆਂਦਾ ਔਰ ਦੇਸ਼ ਦੇ ਇਲਾਵਾ ਪੂਰੀ ਦੁਨੀਆ ਨੇ ਸਾਡੇ ਸੰਵਿਧਾਨ ਦਾ ਲੋਹਾ ਮੰਨਿਆ ਔਰ ਇੱਕ ਦੇਸ਼ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਦੇ ਰੂਪ ਦੇ ਵਿੱਚ ਭਾਰਤ ਨੂੰ ਜਿਹੜਾ ਕਿ ਅਸੀਂ ਸਥਾਪਿਤ ਕਰਨ ਦੇ ਵਿੱਚ ਕਾਮਯਾਬ ਰਹੇ ਹਾਂ। ਔਰ ਉਸ ਦੀ ਜਿਹੜੀ ਸਥਾਪਨਾ ਹੋਈ ਸੀ, ਅੱਜ ਉਹਨੂੰ ਜਿਹੜੇ ਉਹਦੀ ਬਣਤਰ ਨੂੰ, ਉਹਦੀ ਆਨ ਬਾਨ ਤੇ ਸ਼ਾਨ ਨੂੰ ਜਿਹੜਾ ਭਾਜਪਾ ਖਤਰੇ ਦੇ ਵਿੱਚ ਪਾ ਰਹੀ ਹੈ। ਸੋ ਉਸ ਦੇ ਵਿਰੋਧ ਦੇ ਵਿੱਚ ਸਮੂਹ ਕਾਂਗਰਸ ਆਲ ਓਵਰ ਇੰਡੀਆ, ਆਲ ਓਵਰ ਪੰਜਾਬ ਤੇ ਫਗਵਾੜੇ ਦੇ ਵਿੱਚ ਆਪਣਾ ਸੰਘਰਸ਼ ਜਾਰੀ ਰੱਖੇ।